ਸਤਿ ਸ੍ਰੀ ਅਕਾਲ ਜੀ। ਕਦੇ ਇੱਕ ਗੱਲ ਸੋਚੀ ਹੈ ਕਿ ਉਸ ਚੀਜ਼ ਨੂੰ ਕਿਵੇਂ ਬਿਆਨ ਕੀਤਾ ਜਾਵੇ ਜਿਸ ਦੀ ਕੋਈ ਹੱਦ, ਕੋਈ ਸੀਮਾ ਹੀ ਨਾ ਹੋਵੇ? ਇਹ ਉਹ ਸਵਾਲ ਹੈ ਜਿਸ ਨੇ ਸਦੀਆਂ ਤੋਂ ਵੱਡੇ-ਵੱਡੇ ਚਿੰਤਕਾਂ ਨੂੰ ਸੋਚਾਂ ਵਿੱਚ ਪਾਇਆ ਹੈ ਤੇ ਅੱਜ ਅਸੀਂ ਇਸੇ ਗੁੱਥੀ ਨੂੰ ਸੁਲਝਾਉਣ ਦੀ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰਾਂਗੇ।
ਤਾਂ ਫਿਰ ਆਹ ਹੈ ਸਾਡਾ ਅੱਜ ਦਾ ਮੁੱਖ ਸਵਾਲ। ਉਸ ਬੇਅੰਤ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਇਹ ਇਨਸਾਨ ਦੀ ਇੱਕ ਬੁਨਿਆਦੀ ਤਾਂਘ ਰਹੀ ਹੈ। ਆਓ ਮੂਲ ਪਾਠ ਦੇ ਆਧਾਰ ਤੇ ਇਸ ਦੀ ਗਹਿਰਾਈ ਵਿੱਚ ਉਤਰਦੇ ਹਾਂ।
ਦੇਖੋ, ਸਾਡਾ ਮਨ ਕੁਦਰਤੀ ਤੌਰ ਤੇ ਹਰ ਚੀਜ਼ ਨੂੰ ਇੱਕ ਦਾਇਰੇ 'ਚ ਬੰਨ੍ਹਣਾ ਚਾਹੁੰਦਾ ਹੈ, ਉਸ ਨੂੰ ਸਮਝਣਾ ਚਾਹੁੰਦਾ ਹੈ, ਉਸ ਦੀ ਸਿਫਤ ਕਰਨੀ ਚਾਹੁੰਦਾ ਹੈ। ਪਰ ਉਦੋਂ ਕੀ ਹੁੰਦਾ ਹੈ ਜਦੋਂ ਸਾਡਾ ਵਾਹ ਉਸ ਨਾਲ ਪੈਂਦਾ ਹੈ ਜੋ ਸਾਡੀ ਸਮਝ ਤੋਂ ਹੀ ਪਰੇ ਹੈ? ਇੱਥੋਂ ਹੀ ਸਾਰੀ ਗੱਲ ਸ਼ੁਰੂ ਹੁੰਦੀ ਹੈ।
ਇਹ ਪੁਰਾਤਨ ਸਤਰਾਂ ਮਨੁੱਖੀ ਸੰਘਰਸ਼ ਨੂੰ ਕਿੰਨੀ ਖੂਬਸੂਰਤੀ ਨਾਲ ਬਿਆਨ ਕਰਦੀਆਂ ਨੇ। ਅਸੀਂ ਆਪਣੇ ਸੀਮਿਤ ਜਿਹੇ ਸ਼ਬਦਾਂ ਨਾਲ ਉਸ ਅਸੀਮਿਤ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿਹਾ ਗਿਆ ਹੈ, ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ। ਹਰ ਕੋਈ ਦੂਜੇ ਤੋਂ ਵੱਧ ਸਿਆਣਾ ਬਣ ਕੇ ਉਸ ਨੂੰ ਬਿਆਨ ਕਰਨਾ ਚਾਹੁੰਦਾ ਹੈ, ਪਰ ਸੱਚ ਤਾਂ ਇਹ ਹੈ ਕਿ ਇਹ ਸਾਰੀਆਂ ਕੋਸ਼ਿਸ਼ਾਂ ਨਾਕਾਫੀ ਨੇ।
ਇਸ ਲਈ ਮੂਲ ਪਾਠ ਸਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਸਬਕ ਸਿਖਾਉਂਦਾ ਹੈ। ਸੱਚੀ ਸਮਝ ਬੌਧਿਕ ਹੰਕਾਰ ਤੋਂ ਨਹੀਂ, ਸਗੋਂ ਨਿਮਰਤਾ ਤੋਂ ਆਉਂਦੀ ਹੈ। ਸਾਫ਼-ਸਾਫ਼ ਕਿਹਾ ਗਿਆ ਹੈ ਕਿ ਜੇ ਕੋਈ ਆਪਣੀ ਅਕਲ ਦੇ ਜ਼ੋਰ ਤੇ ਉਸ ਬੇਅੰਤ ਦਾ ਅੰਤ ਲੱਭਣ ਨਿਕਲਦਾ ਹੈ ਨਾ, ਤਾਂ ਉਸ ਨੂੰ ਰੱਬੀ ਦਰਗਾਹ ਵਿੱਚ ਆਦਰ-ਮਾਣ ਨਹੀਂ ਮਿਲਦਾ।
ਖੈਰ, ਗੱਲ ਸਿਰਫ ਸ਼ਬਦਾਂ ਦੀ ਨਹੀਂ ਹੈ। ਮਨੁੱਖੀ ਗਿਆਨ ਦੇ ਵੱਡੇ-ਵੱਡੇ ਸਿਸਟਮ ਵੀ ਜਦੋਂ ਇਸ ਬੇਅੰਤ ਦੇ ਸਾਹਮਣੇ ਆਉਂਦੇ ਨੇ, ਤਾਂ ਆਪਣੀਆਂ ਹੱਦਾਂ ਤੇ ਪਹੁੰਚ ਜਾਂਦੇ ਨੇ। ਆਓ ਦੇਖਦੇ ਹਾਂ ਕਿਵੇਂ।
ਤੇ ਕਮਾਲ ਦੀ ਗੱਲ ਇਹ ਹੈ ਕਿ ਕਿਵੇਂ ਵੱਖ-ਵੱਖ ਪਰੰਪਰਾਵਾਂ ਇੱਕੋ ਹੀ ਨਤੀਜੇ ਤੇ ਪਹੁੰਚਦੀਆਂ ਨੇ। ਚਾਹੇ ਉਹ ਵੇਦਾਂ ਦੇ ਗਿਆਨੀ ਹੋਣ, ਇਸਲਾਮੀ ਕਿਤਾਬਾਂ ਦੇ ਵਿਦਵਾਨ ਜਾਂ ਪੰਡਿਤ ਤੇ ਜੋਗੀ। ਮੂਲ ਪਾਠ ਅਨੁਸਾਰ ਉਹ ਸਾਰੇ ਉਸ ਪਰਮਾਤਮਾ ਨੂੰ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਅੰਤ ਵਿੱਚ ਓੜਕ ਓੜਕ ਭਾਲ ਥੱਕੇ, ਯਾਨੀ ਕਿ ਸਾਰੇ ਖੋਜ-ਖੋਜ ਕੇ ਥੱਕ ਜਾਂਦੇ ਨੇ, ਪਰ ਕਿਨਾਰਾ ਕਿਸੇ ਨੂੰ ਨਹੀਂ ਮਿਲਦਾ।
ਤੇ ਇਹ ਪੈਮਾਨਾ ਕਿੰਨਾ ਕਿੰਨਾ ਵਿਸ਼ਾਲ ਹੈ। ਮੂਲ ਪਾਠ ਦੱਸਦਾ ਹੈ, ਪਤਾਲਾ ਪਤਾਲ ਲਖ ਆਕਾਸਾਂ ਆਕਾਸ, ਮਤਲਬ ਲੱਖਾਂ ਹੀ ਪਾਤਾਲ ਨੇ ਤੇ ਉਹਨਾਂ ਦੇ ਉੱਤੇ ਲੱਖਾਂ ਹੀ ਆਕਾਸ਼। ਇਹ ਇੱਕ ਮਾਪਣ ਯੋਗ ਬ੍ਰਹਿਮੰਡ ਦੇ ਵਿਚਾਰ ਨੂੰ ਇੱਕ ਅਜਿਹੀ ਹਕੀਕਤ ਨਾਲ ਤੁਲਨਾ ਕਰਦਾ ਹੈ ਜੋ ਪਰਤ ਦਰ ਪਰਤ ਹੈ, ਬੇਅੰਤ ਹੈ।
ਸਿਰਫ ਸਾਡੇ ਸ਼ਬਦ ਹੀ ਨਹੀਂ, ਸਾਡੇ ਗਿਣਤੀ ਕਰਨ ਦੇ ਤਰੀਕੇ, ਸਾਡੇ ਨੰਬਰ ਸਿਸਟਮ ਵੀ ਇੱਥੇ ਆ ਕੇ ਜਵਾਬ ਦੇ ਜਾਂਦੇ ਨੇ। ਮੂਲ ਪਾਠ 'ਚ ਲਿਖਿਆ ਹੈ, ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼। ਮਤਲਬ ਹਿਸਾਬ ਤਾਂ ਲਿਖਿਆ ਜਾਵੇ ਜੇ ਹਿਸਾਬ ਹੋ ਸਕੇ। ਇੱਥੇ ਤਾਂ ਹਿਸਾਬ ਕਰਦਿਆਂ ਕਰਦਿਆਂ ਹਿਸਾਬ ਖੁਦ ਹੀ ਖਤਮ ਹੋ ਜਾਂਦਾ ਹੈ, ਗਿਣਤੀ ਹੀ ਮੁੱਕ ਜਾਂਦੀ ਹੈ।
ਤਾਂ ਫਿਰ ਸਿੱਟਾ ਕੀ ਨਿਕਲਿਆ? ਬਹੁਤ ਸਰਲ ਅਤੇ ਸਪਸ਼ਟ। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਉਸ ਬੇਅੰਤ ਦੀ ਅਸਲ ਸਮਝ, ਉਸ ਦੀ ਅਸਲ ਵਡਿਆਈ ਸਿਰਫ ਉਸ ਬੇਅੰਤ ਨੂੰ ਹੀ ਪਤਾ ਹੈ।
ਹੁਣ ਇੱਥੇ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਹੈ, ਜੇ ਪਰਮਾਤਮਾ ਦਾ ਵਰਣਨ ਹੀ ਨਹੀਂ ਹੋ ਸਕਦਾ, ਤਾਂ ਫਿਰ ਉਸ ਦੀ ਸਿਫਤ ਸਲਾਹ, ਉਸ ਦੀ ਉਸਤਤ ਕਰਨ ਦਾ ਕੀ ਮਤਲਬ ਹੈ? ਆਓ ਇਸ ਨੂੰ ਸਮਝੀਏ।
ਇੱਥੇ ਉਸਤਤ ਦੇ ਵਿਚਾਰ ਨੂੰ ਇੱਕ ਬਿਲਕੁਲ ਨਵਾਂ ਅਤੇ ਡੂੰਘਾ ਅਰਥ ਦਿੱਤਾ ਗਿਆ ਹੈ। ਇਹ ਪਰਮਾਤਮਾ ਨੂੰ ਮਾਪਣ ਦੀ ਕੋਸ਼ਿਸ਼ ਨਹੀਂ ਹੈ, ਸਗੋਂ ਇਹ ਉਸਤਤ ਕਰਨ ਵਾਲੇ ਦੇ ਆਪਣੇ ਬਦਲਾਅ ਦੀ ਯਾਤਰਾ ਹੈ। ਇਹ ਇੱਕ ਸ਼ਰਧਾ ਦਾ ਕਾਰਜ ਹੈ ਜੋ ਕਰਨ ਵਾਲੇ ਨੂੰ ਅੰਦਰੋਂ ਬਦਲ ਕੇ ਰੱਖ ਦਿੰਦਾ ਹੈ।
ਮੂਲ ਪਾਠ ਵਿੱਚ ਇੱਕ ਬਹੁਤ ਹੀ ਸ਼ਕਤੀਸ਼ਾਲੀ ਮਿਸਾਲ ਦਿੱਤੀ ਗਈ ਹੈ, ਨਦੀਆਂ ਅਤੇ ਵਾਹ ਪਵਨ ਸਮੁੰਦੇ ਨਾ ਜਾਣੀਅਹਿ। ਜਿਵੇਂ ਨਦੀਆਂ ਨਾਲੇ ਸਮੁੰਦਰ ਦੀ ਗਹਿਰਾਈ ਮਾਪਣ ਦੀ ਕੋਸ਼ਿਸ਼ ਨਹੀਂ ਕਰਦੇ, ਉਹ ਤਾਂ ਬਸ ਉਸ ਵਿੱਚ ਵਹਿ ਕੇ ਉਸ ਦਾ ਹੀ ਹਿੱਸਾ ਬਣ ਜਾਂਦੇ ਨੇ। ਬਿਲਕੁਲ ਉਸੇ ਤਰ੍ਹਾਂ ਅਸਲ ਟੀਚਾ ਉਸ ਬੇਅੰਤ ਦਾ ਨਕਸ਼ਾ ਬਣਾਉਣਾ ਨਹੀਂ, ਸਗੋਂ ਉਸ ਨਾਲ ਇੱਕਮਿਕ ਹੋ ਜਾਣਾ ਹੈ।
ਹੁਣ ਇੱਕ ਅਜਿਹਾ ਵਿਚਾਰ ਆ ਰਿਹਾ ਹੈ ਜੋ ਸਾਡੇ ਮੁੱਲ ਅਤੇ ਮਹਾਨਤਾ ਦੇ ਸਾਰੇ ਦੁਨਿਆਵੀ ਪੈਮਾਨਿਆਂ ਨੂੰ ਉਲਟਾ ਕੇ ਰੱਖ ਦੇਵੇਗਾ।
ਇਹ ਤੁਲਨਾ ਤਾਂ ਸੱਚਮੁੱਚ ਹੈਰਾਨ ਕਰ ਦਿੰਦੀ ਹੈ। ਦੇਖੋ, ਇੱਕ ਪਾਸੇ ਨੇ ਉਹ ਬਾਦਸ਼ਾਹ ਜਿਨ੍ਹਾਂ ਕੋਲ ਗਿਰਹਾ ਸੇਤੀ ਮਾਲ ਧਨ ਹੈ, ਯਾਨੀ ਧਨ ਦੌਲਤ ਦੇ ਪਹਾੜਾਂ ਦੇ ਪਹਾੜ ਨੇ, ਤੇ ਦੂਜੇ ਪਾਸੇ ਇੱਕ ਨਿੱਕੀ ਜਿਹੀ ਕੀੜੀ, ਬਸ ਇੱਕ ਕੀੜੀ। ਤੇ ਮੂਲ ਪਾਠ ਇਹ ਕਹਿੰਦਾ ਹੈ ਕਿ ਜੇ ਉਸ ਕੀੜੀ ਦੇ ਮਨ ਵਿੱਚ ਪਰਮਾਤਮਾ ਵਸਿਆ ਹੋਇਆ ਹੈ ਨਾ, ਤਾਂ ਉਹ ਉਹਨਾਂ ਸ਼ਕਤੀਸ਼ਾਲੀ ਰਾਜਿਆਂ ਤੋਂ ਕਿਤੇ ਕਿਤੇ ਜ਼ਿਆਦਾ ਮਹਾਨ ਹੈ।
ਇਹ ਸਤਰ ਤਾਂ ਸਾਰੀ ਗੱਲ ਹੀ ਸਾਫ਼ ਕਰ ਦਿੰਦੀ ਹੈ। ਕੀੜੀ ਤੁਲ ਨ ਹੋਵਨੀ, ਜੇ ਤਿਸ ਮਨੋ ਨ ਵੀਸਰੈ। ਇਹ ਦੁਨਿਆਵੀ ਸ਼ਕਤੀ ਅਤੇ ਦੌਲਤ ਉੱਤੇ ਸ਼ਰਧਾ ਦੀ ਜਿੱਤ ਹੈ। ਇਹ ਇਸ ਗੱਲ ਦਾ ਪੂਰਾ ਮੁੜ ਮੁਲਾਂਕਣ ਹੈ ਕਿ ਅਸਲ ਵਿੱਚ ਕੀ ਮਹੱਤਵ ਰੱਖਦਾ ਹੈ।
ਤਾਂ ਜਦੋਂ ਦੌਲਤ ਅਤੇ ਤਾਕਤ ਦੇ ਪੈਮਾਨੇ ਟੁੱਟ ਜਾਂਦੇ ਹਨ, ਫਿਰ ਖੋਜੀ ਇੱਕ ਨਵੀਂ ਸਮਝ ਤੇ ਪਹੁੰਚਦਾ ਹੈ। ਇਹ ਸੰਕਲਪ ਹੈ ਅਮੁੱਲ ਦਾ, ਯਾਨੀ ਉਹ ਚੀਜ਼ ਜਿਸ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ।
ਤੇ ਫਿਰ ਮੂਲ ਬਾਣੀ ਵਿੱਚ ਅਮੁੱਲ ਸ਼ਬਦ ਦੀ ਇੱਕ ਖੂਬਸੂਰਤ ਲੈਅ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਅਮੁੱਲ ਗੁਣ, ਉਸ ਪਰਮਾਤਮਾ ਦੇ ਗੁਣ ਜਿਨ੍ਹਾਂ ਦਾ ਕੋਈ ਮੁੱਲ, ਕੋਈ ਕੀਮਤ ਨਹੀਂ ਲਗਾਈ ਜਾ ਸਕਦੀ, ਉਹ ਅਨਮੋਲ ਹਨ।
ਫਿਰ ਗੱਲ ਆਉਂਦੀ ਹੈ ਬ੍ਰਹਮੰਡੀ ਨਿਆਂ ਅਤੇ ਵਿਵਸਥਾ ਦੀ। ਅਮੁੱਲ ਧਰਮ, ਅਮੁੱਲ ਦੀਵਾਨ, ਇਹ ਵੀ ਕਿਸੇ ਕੀਮਤ ਤੋਂ ਕਿਤੇ ਪਰੇ ਹਨ।
ਅਤੇ ਅਖੀਰ ਵਿੱਚ ਸਭ ਤੋਂ ਵੱਡੀ ਦਾਤ, ਰੱਬੀ ਮਿਹਰ, ਅਮੁੱਲ ਬਖਸ਼ੀਸ, ਅਮੁੱਲ ਨਿਸਾਨ। ਇਹ ਤਾਂ ਕੁਦਰਤੀ ਤੌਰ ਤੇ ਹੀ ਅਨਮੋਲ ਹੈ, ਇਸ ਦਾ ਕੀ ਮੁੱਲ ਲੱਗੇਗਾ?
ਇਸ ਲਈ ਅਧਿਆਤਮਿਕ ਪਰੰਪਰਾਵਾਂ ਦੇ ਸਭ ਤੋਂ ਸਤਿਕਾਰਤ ਗ੍ਰੰਥ ਅਤੇ ਹਸਤੀਆਂ ਵੀ, ਚਾਹੇ ਵੇਦ ਹੋਣ, ਪੁਰਾਣ ਹੋਣ, ਇੱਥੋਂ ਤੱਕ ਕਿ ਬ੍ਰਹਮਾ ਅਤੇ ਇੰਦਰ ਵਰਗੇ ਦੇਵਤੇ, ਜਦੋਂ ਇਸ ਅਮੁੱਲ ਦਾ ਮੁੱਲ ਲਗਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਆਖੇ ਆਖੇ ਰਹੇ ਲਿਵ ਲਾਏ, ਮਤਲਬ ਉਹ ਵੀ ਕਹਿ ਕਹਿ ਕੇ ਥੱਕ ਜਾਂਦੇ ਨੇ, ਚੁੱਪ ਹੋ ਜਾਂਦੇ ਨੇ।
ਤਾਂ ਫਿਰ ਇਸ ਸਾਰੀ ਵਿਚਾਰ ਚਰਚਾ ਦਾ ਅਸਲ ਸਿੱਟਾ ਕੀ ਹੈ? ਕੋਈ ਨੰਬਰ ਜਾਂ ਕੋਈ ਪਰਿਭਾਸ਼ਾ ਨਹੀਂ, ਬਲਕਿ ਹੈਰਾਨੀ ਅਤੇ ਸ਼ਰਧਾ ਦੀ ਇੱਕ ਭਾਵਨਾ। ਬਸ ਇਹ ਸਮਝਣਾ ਕਿ ਕੁਝ ਚੀਜ਼ਾਂ ਸੱਚਮੁੱਚ ਸਾਡੀ ਮਾਪ-ਤੋਲ ਤੋਂ ਬਹੁਤ ਬਹੁਤ ਪਰੇ ਹਨ।
ਮੂਲ ਪਾਠ ਦੀ ਇਹ ਆਖਰੀ ਸਤਰ ਸਭ ਕੁਝ ਸਮੇਟ ਦਿੰਦੀ ਹੈ। ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਸਭ ਤੋਂ ਵੱਡਾ ਖਜ਼ਾਨਾ ਦੁਨਿਆਵੀ ਦੌਲਤ ਨਹੀਂ ਹੈ, ਸਗੋਂ ਖੁਦ ਸ਼ਰਧਾ ਦਾ ਕਾਰਜ ਹੀ ਸਭ ਤੋਂ ਵੱਡੀ ਬਾਦਸ਼ਾਹੀ ਹੈ।
ਇਸ ਲਈ ਅੰਤ ਵਿੱਚ ਇੱਕ ਸਵਾਲ ਬਾਕੀ ਰਹਿ ਜਾਂਦਾ ਹੈ, ਕੀ ਬਦਲਦਾ ਹੈ ਜਦੋਂ ਸਾਡਾ ਧਿਆਨ ਬੌਧਿਕ ਖੋਜ ਤੋਂ ਹਟ ਕੇ ਅਧਿਆਤਮਿਕ ਸ਼ਰਧਾ ਵੱਲ ਚਲਾ ਜਾਂਦਾ ਹੈ? ਇਸ ਬਾਰੇ ਸੋਚ ਵਿਚਾਰ ਕਰਨਾ ਬਣਦਾ ਹੈ। ਇਸ ਵਿਸ਼ਲੇਸ਼ਣ ਲਈ ਸਮਾਂ ਦੇਣ ਲਈ ਬਹੁਤ-ਬਹੁਤ ਧੰਨਵਾਦ।